ਹਾਂਜੀ ਦੋਸਤੋ, ਅੱਜ ਤੱਕ ਦੀ ਸਭ ਤੋਂ ਸੋਹਣੀ ਅਤੇ ਪਿਆਰੀ ਵੀਡੀਓ ਹੈ। ਇਸ ਵੀਡੀਓ ਨੂੰ ਦੇਖ ਕੇ ਇੱਕ ਵਾਰ ਤਾਂ ਤੁਹਾਡੀਆਂ ਵੀ ਅੱਖਾਂ ਦੇ ਵਿੱਚੋਂ ਪਾਣੀ ਆ ਜਾਵੇਗਾ, ਕਿਉਂਕਿ ਅੱਜ ਕੱਲ੍ਹ ਵੀ ਇਨਸਾਨੀਅਤ ਬਹੁਤ ਹੀ ਜ਼ਿਆਦਾ ਜਿੰਦਾ ਹੈ। ਜਦੋਂ ਇਹ ਵੀਰ ਸਮਾਨ ਵੇਚਣ ਵਾਲਾ ਮਹਿੰਗੀ ਗੱਡੀ ਦੇ ਕੋਲ ਜਾ ਕੇ ਆਪਣੇ ਫੋਨ ਦੇ ਨਾਲ ਸੈਲਫੀ ਲੈਣ ਲੱਗਦਾ ਹੈ, ਤਾਂ ਕੁਦਰਤੀ ਹੀ ਗੱਡੀ ਦਾ ਮਾਲਕ ਆ ਜਾਂਦਾ ਹੈ। ਗੱਡੀ ਦੇ ਮਾਲਕ ਨੂੰ ਦੇਖ ਕੇ ਇਹ ਵੀਰ ਉਸ ਤੋਂ ਡਰ ਕੇ ਦੂਰ ਭੱਜ ਜਾਂਦਾ ਹੈ। ਗੱਡੀ ਦਾ ਮਾਲਕ ਉਸ ਨੂੰ ਆਪਣੇ ਕੋਲ ਸੱਦ ਲੈਂਦਾ ਹੈ, ਤਾਂ ਉਸ ਦਾ ਫੋਨ ਫੜ ਕੇ ਉਸ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਇੱਕ ਸੈਲਫੀ ਲੈਂਦਾ ਹੈ ਅਤੇ ਉਸ ਨੂੰ ਕਾਫੀ ਦੂਰ ਤੱਕ ਗੱਡੀ ਦਾ ਮਾਲਕ ਗੱਡੀ ਦੇ ਵਿੱਚ ਬਿਠਾ ਕੇ ਲੈ ਕੇ ਵੀ ਜਾਂਦਾ ਹੈ। ਅਤੇ ਇਹ ਸਭ ਕੁਝ ਦੇਖ ਕੇ ਸਮਾਨ ਵੇਚਣ ਵਾਲਾ ਵੀਰ ਗੱਡੀ ਦੇ ਵਿੱਚ ਬੈਠਾ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਹੈ ਅਤੇ ਖੁਸ਼ੀ-ਖੁਸ਼ੀ ਦੇ ਵਿੱਚ ਉਸ ਦੀਆਂ ਅੱਖਾਂ ਭਰ ਆਉਂਦੀਆਂ ਹਨ। ਉਸ ਦੀਆਂ ਅੱਖਾਂ ਭਰੀਆਂ ਹੋਈਆਂ ਦੇਖ ਕੇ ਗੱਡੀ ਦੇ ਮਾਲਕ ਦੇ ਵੀ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਹੈ। ਗੱਡੀ ਦੇ ਵਿੱਚ ਬੈਠ ਕੇ ਉਹ ਸਮਾਨ ਵੇਚਣ ਵਾਲਾ ਵੀਰ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਹੈ। ਅਸਲ ਦੇ ਵਿੱਚ ਇਹੀ ਰੂਹ ਦੀ ਖੁਸ਼ੀ ਹੁੰਦੀ ਹੈ। ਦੋਸਤੋ, ਇਸ ਵੀਰ ਨੂੰ ਦਿਲ ਤੋਂ ਸਲੂਟ ਕਰਦੇ ਹਾਂ, ਜਿਸ ਨੇ ਆਪਣੇ ਤੋਂ ਛੋਟੇ ਨੂੰ ਛੋਟਾ ਅਹਿਸਾਸ ਨਹੀਂ ਹੋਣ ਦਿੱਤਾ। ਦੋਸਤੋ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।